ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਪ੍ਰਗਟ ਸਿੰਘ ਵਿਰਕ। ਮੈਂ ਅੱਜ ਪਹੁੰਚਿਆ ਸੀ ਬਾਈ ਹਨੀ ਹੁੰਦਲ ਦੇ ਖੇਤ ਤੇ ਬਾਈ ਨੇ ਅੱਜ ਆਪਣੀ ਜਵੀ ਨੂੰ ਪਹਿਲਾ ਵਾਢਾ ਲਾਇਆ ਆ ਤੇ ਨਾਲੇ ਅਸੀਂ ਆਖਿਆ ਸੋਚਿਆ ਗੱਲਾਂ ਬਾਤਾਂ ਕਰਦੇ ਆ ਤੇ ਨਾਲੇ ਆਪਣੇ ਸਾਰੇ ਭਰਾਵਾਂ ਤੋਂ ਰਾਏ ਲੈਂਦੇ ਆ ਤੇ ਆਪਾਂ ਗੱਲਬਾਤ ਕਰਦੇ ਆ ਬਾਈ ਹਨੀ ਹੁੰਦਲ ਨਾਲ। ਹਨੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਭਰਾ?
ਸਾਰੇ ਮੇਰੇ ਭਰਾ ਵੀਰ ਜਿੰਨੇ ਵੀ ਚੈਨਲ ਆਪਣਾ ਦੇਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਹੋਰ ਬਾਈ ਪ੍ਰਗਟ ਸੁਣਾ, ਕੀ ਹਾਲ ਚਾਲ?
ਵਧੀਆ ਵਧੀਆ ਹਨੀ, ਵਧੀਆ ਬਾਈ, ਤੂੰ ਦੱਸ।
ਠੀਕ ਠਾਕ, ਵਧੀਆ।
ਤੇ ਬਾਈ ਮੈਂ ਆਇਆ ਸੀਗਾ ਵੀ ਆਪਾਂ ਮੰਡੀ ਆਉਂਦੀ ਆ, ਆਪਣਾ ਮੇਲਾ ਆਉਂਦਾ ਆ ਧਨੌਲੇ ਵਾਲਾ।
ਧਨੌਲੇ। ਹਾਂ ਹਾਂ।
ਕਹਿੰਦੇ 7 ਤਰੀਕ ਨੂੰ, ਜਾਣੀ ਕਿ 7 ਤਰੀਕ ਤੱਕ ਆ, ਫਾਈਨਲ ਆ।
ਅੱਛਾ।
ਤੇ 3 ਖਣੀ 4 ਤਰੀਕ ਤੋਂ ਮੈਨੂੰ ਲੱਗਦਾ ਸ਼ੁਰੂ ਆ।
ਸਟਾਰਟਿੰਗ ਆ।
ਸਟਾਰਟਿੰਗ ਆ। ਤੇ ਮੈਂ ਉਹਦੇ ਕਰਕੇ ਆਇਆ ਸੀ, ਮੈਨੂੰ ਪਤਾ ਲੱਗਿਆ ਸੀ ਨਾ ਬਾਈ ਤੇਰੇ ਕੋਲੇ ਝੋਟੀ ਆ।
ਝੋਟੀਆਂ ਤਾਂ ਵੀਰੇ ਆਪਣੇ ਕੋਲੇ ਹੈਗੀਆਂ ਦੋ।
ਅੱਛਾ।
ਤੇ ਇੱਕ ਤਾਂ ਸੂੰਦੀ ਆ ਤੀਜੇ ਸੂਏ।
ਹਾਂ।
ਇੱਕ ਹੈਗੀ ਆ M29 pure ਪੂਰੀ ਵਧੀਆ।
ਠੀਕ ਆ।
ਕਿਸੇ ਪਾਸੋਂ ਵੀ ਕੋਈ ਪੰਜ ਪੈਸੇ ਦੀ ਇੱਧਰ ਨਹੀਂ ਹੈਗੀ।
ਹਾਂ ਹਾਂ।
ਯਾਰ ਮਨ ਜਿਹਾ ਮੇਰਾ ਵੀ ਕਰਦਾ ਵੀ ਆਪਾਂ ਮੇਲੇ ਤੇ ਪਾ ਦਈਏ।
ਮੇਲੇ ਤੇ ਪਾ ਦਈਏ। ਮੇਰੀ ਵੀ ਰਾਏ ਸੀ, ਮੈਂ ਕਿਉਂ ਮੈਂ ਜੋ ਦੁੱਧ
ਆਪਾਂ ਪਹਿਲੀਆਂ ਚ ਵੀਰੇ ਮੈਂ ਤੁਹਾਨੂੰ ਦੱਸ ਦਿੰਨਾ, ਚੈਨਲ ਦੇਖਦੇ ਹੋਣਗੇ ਬਾਕੀ ਮੇਰੇ ਵੀਰ ਜਿੰਨੇ ਵੀ ਦੇਖਣਗੇ, ਸਾਰੇ ਮੇਰੇ ਵੀਰ ਸਾਨੂੰ ਦੱਸਿਓ, ਕਮੈਂਟ ਕਰਕੇ ਦੱਸਿਓ ਕਿ ਇਸ ਤਰ੍ਹਾਂ ਵੀ ਵੀਰੇ ਜਦੋਂ ਪਹਿਲਾਂ ਮੇਲੇ ਚੱਲਿਆ ਸੁਖਬੀਰ ਬਾਦਲ ਉਹਨਾਂ ਨੇ ਕਰਵਾਏ ਨੇ, ਆਪਾਂ ਵੀਰੇ ਮੇਲਾ ਕੋਈ ਨਹੀਂ ਛੱਡਿਆ। ਕੋਈ ਆਪਣੀ ਪਹਿਲੇ ਨੰਬਰ ਤੇ ਆਉਂਦੀ ਰਹੀ ਆ, ਕੋਈ ਦੂਜੇ ਨੰਬਰ ਤੇ ਆਉਂਦੀ ਰਹੀ ਆ, ਗਈ ਹੱਦ ਦੂਜੇ, ਪਹਿਲੇ ਤੋਂ ਲੈ ਕੇ ਦੂਜੇ ਤੱਕ ਹੀ ਰਹੀਆਂ ਨੇ। ਉਦੋਂ ਬਾਅਦ ਵਿੱਚ ਥੋੜਾ ਜਿਹਾ ਹੇਰਾ ਫੇਰੀਆਂ ਜਿਹੀਆਂ ਚੱਲ ਪਈਆਂ ਸੀ, ਉਹ ਥੋੜਾ ਜਿਹਾ ਮਨ ਖੱਟਾ ਜਿਹਾ ਪੈ ਗਿਆ, ਫਿਰ ਹਾਰ ਕੇ ਆਪਾਂ ਛੱਡ ਗਏ ਸੀ ਖਹਿੜਾ ਇਹ।
ਠੀਕ ਆ।
ਯਾਰ ਕੋਈ ਉਹ ਨਹੀਂ। ਤੇ ਇਸ ਤਰ੍ਹਾਂ ਵੀ ਆਪਾਂ ਨਾਮ ਕਿਤੇ ਵੀ ਨਹੀਂ ਛੱਡਿਆ, ਲੈ ਬਠਿੰਡੇ ਗੋਨੇ ਵਾਲੇ ਤੋਂ ਲੈ ਕੇ ਮੁਕਤਸਰ, ਬਰਨਾਲਾ, ਘਰੇ ਵੀ ਚਵਾਈ ਹੁੰਦੀ ਰਹੀ ਆ, ਉਹ ਚੋਂ ਵੀ ਸਾਰੇ ਸਰਟੀਫਿਕੇਟ ਸਾਰਾ ਕੁਝ ਆਪਣੇ ਕੋਲੇ ਪਏ ਨੇ। ਵੀ ਉਸ ਤਰ੍ਹਾਂ ਕਰਕੇ ਮਨ ਜਿਹਾ ਮੰਨਿਆ ਨਹੀਂ ਮੇਰਾ ਪਿਛਲੇ ਸਾਲ ਵੀ।
ਠੀਕ ਆ।
ਪਿਛਲੇ ਸਾਲ ਇਹ ਸਾਲ ਦੀ ਸੀਗੀ।
ਹਾਂ।
ਹੁਣ 2 ਸਾਲ ਮਤਲਬ ਇਹ M29 ਆ ਪਿਓਰ ਪੂਰੀ ਵਧੀਆ। 2 ਸਾਲ 1 ਮਹੀਨੇ ਦੀ, ਪਤਾ ਨਹੀਂ 1.5 ਮਹੀਨੇ ਦੀ ਐ ਉੱਤੇ ਹੋ ਗਈ ਆ ਇਹ।
ਠੀਕ ਆ।
ਤੇ ਸਰਕਾਰੀ ਆਪਾਂ ਟੀਕਾ ਵੀ ਭਰਾਤਾ ਇਹਦੇ।
ਠੀਕ ਆ।
ਹੋ ਗਏ ਦਾ 10 ਕੁ ਦਿਨ ਹੋ ਗਏ ਉਹਦੇ ਟੀਕਾ ਭਰਾਇਆ ਸਰਕਾਰੀ।
ਠੀਕ ਆ।
ਤੇ ਪਰ ਕਦੇ ਤਾਂ ਮਨ ਜਿਹਾ ਕਰਦਾ ਵੀ ਆਪਾਂ ਪਾ ਦਈਏ, ਕਦੇ ਮਨ ਕਰਦਾ ਵੀ ਯਾਰ ਰਹਿਣ ਦੇ।
ਰਹਿਣ ਦਈਏ। ਹਾਂ, ਦੋ ਚਿੱਤਾ ਚਿੱਤ ਹੋਇਆ ਪਿਆ ਜਾਣੀ ਕਿ।
ਆਪਾਂ ਹੁਣ ਕੁਛ ਦੇਖਦੇ ਆਂ, ਮਨ ਨਾਲ ਰਾਇ ਕਰਦੇ ਆਂ, ਆਪਾਂ ਪਾਵਾਂਗੇ ਵੀਡੀਓ ਵੀਰੇ। ਕੁਛ ਮਨ ਮੇਰਾ ਸੇਲ ਕਰਨ ਨੂੰ ਵੀ ਕਰਦਾ।
ਠੀਕ ਆ।
ਕਹਿ ਦਈਏ ਵੀ ਸੇਲ ਵੀ ਕਰਨੀ ਆ ਆਪਾਂ, ਜੇ ਕੋਈ ਚੰਗੇ ਪੈਸੇ ਦੇਣ ਵਾਲਾ ਵੀਰ ਆਪਣੇ ਵਾਂਗੂ ਕੋਈ ਸਾਂਭ ਸੰਭਾਲ ਵਾਲਾ ਚੰਗੀ ਨਸਲ ਰੱਖਣ ਵਾਲਾ ਹੈਗਾ ਮੇਰਾ ਵੀਰ, ਚਾਹਵਾਨ ਹੋਇਆ ਵੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੀਡੀਓ ਪਾਵਾਂਗੇ ਉਹਦੀ, ਤੇ ਉਹਦੇ 'ਚ ਸਾਨੂੰ ਨਾਲੇ ਤਾਂ ਮਾੜਾ ਮੋਟਾ ਕਮੈਂਟ ਕਰਕੇ ਦੱਸਿਓ ਵੀਰੇ ਕਿੱਦਾਂ ਲੱਗਦੀ ਆ ਝੋਟੀ, ਵੀ ਕਿਵੇਂ ਆ, ਕਿਹੜੇ ਬੰਦਿਆਂ ਦਾ ਸਾਨੂੰ ਪਤਾ ਲੱਗ ਜੂ ਉਹਦੇ ਨਾਲ।
ਹਾਂ, ਵੀ ਕਿਵੇਂ ਆ,
ਵੀ ਬਾਕੀ ਸਾਡਾ ਕੁਛ ਮਨ ਚੇਂਜ ਹੋਊ, ਪਤਾ ਲੱਗ ਜੂ ਵੀ ਹਾਂ ਕਿੱਦਾਂ ਵੀ ਤੁਸੀਂ ਕੀ ਕਮੈਂਟ ਕਰਦੇ ਹੋ ਵੀ ਝੋਟੀ ਸਾਨੂੰ ਮੇਲੇ ਤੇ ਲਿਜਾਣੀ ਚਾਹੀਦੀ ਆ ਕਿ ਜਾਂ ਨਾ।
ਵੀ ਬਾਕੀ ਸੇਲ ਕਰ ਦਈਏ, ਕਰ ਦਈਏ ਜਾਂ ਫਿਰ ਘਰ ਦੀ ਰੱਖ ਲਈਏ।
ਸੇਲ ਕਰਨੀ ਕਰਨ ਦੀ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਸਰਕਾਰੀ ਸਾਂਭ ਦਾ ਵੀ ਮਤਲਬ ਜੋ ਡਾਕਟਰਾਂ ਕੋਲੇ ਟੀਕੇ ਆਉਂਦੇ ਨੇਗੇ, ਉਪਲਬਧ ਨੇਗੇ, ਉਹ ਆਪਾਂ ਟੀਕਾ ਲਵਾਇਆਗਾ, 15 ਕੁ ਦਿਨ ਹੋ ਗਏ ਟੀਕੇ ਨੂੰ ਲਵਾਏ ਨੂੰ। ਵੀ ਆਪਾਂ ਸੇਲ ਵੀ ਕਰਨੀ ਆ, ਵੀ ਜੇ ਕੋਈ ਵਧੀਆ ਵਧੀਆ ਐ ਮਨੋਂ ਵਾਲਾ ਵੀ ਵਧੀਆ ਹਰੇਕ ਨਸਲ ਵਾਲਾ ਰੱਖਣ ਵਾਲਾ ਬੰਦਾ ਹੋਇਆ ਵਿੱਚ ਵੀਰੇ, ਆਪਾਂ ਹੁੰਦੇ ਵੀ ਨੇ ਥੋੜ੍ਹੇ ਜਿਹੇ ਕਮੈਂਟਾਂ 'ਚ ਕਰਨ ਵਾਲੇ, ਦੇਖਦੇ ਹੀ ਆ ਉਹ ਜੋ ਕੁਝ ਹੁੰਦੇ ਆ ਵੀ ਉਹ ਤਾਂ ਥੋੜ੍ਹੇ ਜਿਹੇ ਚਲੋ ਆਪਾਂ ਨੂੰ ਕੋਈ ਉਹ ਨੀਗਾ, ਕਰੀ ਜਾਂਦੇ ਜੋ ਕੁਝ ਵੀ ਆ। ਵੀ ਵਿੱਚ ਜਿਵੇਂ ਚਾਹਵਾਨ ਹੁੰਦੇ ਆ ਆਪਣੇ ਵਾਂਗੂ ਪਹਿਲਾਂ ਤੋਂ ਸਟਾਰਟਿੰਗ ਤੋਂ, ਜੇ ਕੋਈ ਇਹੋ ਜਿਹਾ ਹੋਇਆ ਆਪਾਂ ਕੰਟੈਕਟ ਨੰਬਰ ਵੀ ਦੇ
ਬਾਕੀ ਮੈਂ ਵਿੱਚ ਇੱਕ ਮੈਂ ਬਾਈ ਦੀ ਗੱਲ ਕਰਦਾ ਥੋੜ੍ਹੀ, ਮੈਂ ਇੱਕ ਗੱਲ ਕਹਿਣਾ ਵਿੱਚ, ਬਾਕੀ ਜਿਹੜੇ ਸਾਡੇ ਵੀਰ ਹੁੰਦੇ ਵਿੱਚ ਬਹੁਤ ਟਾਈਮ ਪਾਸ ਵਾਲੇ ਹੁੰਦੇ ਨੇਗੇ, ਟਾਈਮ ਪਾਸ ਦੀ ਵੀਡੀਓ ਜ਼ਰੂਰ ਦੇਖ ਲਿਓ ਸਾਡੀ, ਪਰ ਵਿੱਚੋਂ ਕਮੈਂਟ ਕਰਕੇ ਆਪਦਾ ਟਾਈਮ ਪਾਸ ਜਿਹਾ ਨਾ ਕਰਿਓ।
ਨਹੀਂ ਉਹ ਪ੍ਰਗਟ ਵੀਰੇ, ਉਹ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ ਤੇ ਕਿਉਂ ਮੈਂ ਤਾਂ ਹੁਣ ਸਟਾਰਟਿੰਗ ਤੋਂ ਪਹਿਲਾਂ ਤੋਂ ਹੀ ਇਹ ਲੀਹ 'ਚ ਪਿਆ ਵਿਆ, ਦੇਖਿਆ ਵਿਆ।
ਹਾਂ।
ਉੱਥੇ ਵੀਰੇ ਜਦੋਂ ਹੁਣ ਮੁਕਤਸਰ ਜਾਈਦਾ, ਮੁਕਤਸਰ ਵੀ ਬਹੁਤ ਤਰ੍ਹਾਂ ਦੇ ਲੋਕੀ ਹੁੰਦੇ। ਆਪਾਂ ਆਹ ਤਾਂ ਚੱਲ ਵੀਡੀਓ ਪਾ ਕੇ ਵੀਡੀਓ ਤੇ ਆਪਾਂ ਨੂੰ ਕਮੈਂਟਾਂ 'ਚ ਦੱਸ ਦਿੰਦੇ ਆ।
ਹਾਂ ਬਾਈ ਹਾਂ।
ਉੱਥੇ ਰਿੰਗ ਦੇ ਕੋਲੇ ਖੜੇ ਹੁੰਦੇ ਆ ਸਾਰੇ।
ਹਾਂ, ਸਹੀ ਆ।
ਉੱਥੇ ਬੰਦਿਆਂ ਦੀ ਭਾਸ਼ਾ ਪਤਾ ਲੱਗ ਜਾਂਦਾ ਕਿਹੜਾ ਕਿੱਥੋਂ ਬੋਲਦਾ ਹੁੰਦਾ।
ਹਾਂ ਬਾਈ।
ਐਂ ਤਾਂ ਫਿਰ ਆਪਾਂ ਹਰੇਕ ਨਹੀਂ ਉਦਾਂ ਕੋਈ ਗੱਲ ਨਹੀਂ।
ਨਹੀਂ ਨਹੀਂ, ਪਿਆਰ ਆਪਣਾ ਦਾ ਪਿਆਰ ਆ।
ਉਹ ਤਾਂ ਠੀਕ ਆ, ਜਿਸ ਤਰ੍ਹਾਂ ਦਾ ਵੀ ਕਿਸੇ ਨੂੰ ਕਿੱਦਾਂ ਲੱਗਦਾ ਹਨਾ, ਜਿਹੜਾ ਬੰਦਾ ਹੁੰਦਾ ਸਹੀ ਚੁਣਨ ਵਾਲਾ ਵੀ ਹਾਂ ਬਾਈ, ਜਿਹੜਾ ਦਿਲੋਂ ਹੁੰਦਾ ਵੀ ਹਾਂ ਇਹ ਚੀਜ਼ ਹੈਗੀ ਆ ਵਾਕਈ ਯਾਰ। ਹੁਣ ਮੇਰੇ ਵਰਗੇ ਵਿੱਚ ਬੈਠੇ ਹੁੰਦੇ ਆ, ਸਹੀ ਆ, ਚਲੋ ਉਹਨਾਂ ਨੇ ਤੇ ਯਾਰ ਕਹਿ ਹੀ ਦੇਣਾ, ਉਹਨਾਂ ਨੇ ਹੁਣ ਚੀਜ਼ ਤਾਂ ਪਰਖਣਾ ਤਾਂ ਹੋਣਾ ਨਹੀਂ ਵੀ ਇਹ ਚੀਜ਼ ਕੀ ਆ, ਇਹ ਕੀ ਨਹੀਂ ਆ। ਉਹਨਾਂ ਨੇ ਤਾਂ ਠਾਹ ਸੋਟਾ ਹੀ ਮਾਰਨਾ ਹੁੰਦਾ ਇਹ
ਬਾਕੀ ਹਾਂ, ਬਾਕੀ ਬਾਈ ਸਾਰੇ ਜਿਹੜੇ ਆਪਣੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਜਿਹੜੇ ਆਪਣੇ ਪਸ਼ੂਆਂ ਦੇ ਪਿਆਰ ਕਰਦੇ ਆ ਪਸ਼ੂਆਂ ਨੂੰ ਹਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਮੇਲੇ ਬਾਰੇ, ਧਨੌਲੇ ਦੇ ਬਾਰੇ, ਤੇ ਸਾਰੇ ਆਪਣੀ ਰਾਏ ਜ਼ਰੂਰ ਦਿਓ ਵੀ ਅਸੀਂ ਵੀ ਪਾ ਦਈਏ ਆਪਦੀ ਕਿ
ਤੁਹਾਨੂੰ ਅਸੀਂ ਵੀਡੀਓ ਬਸ ਇੱਕ ਅੱਧੇ ਦਿਨ ਦੇ ਵਿੱਚ, ਕੱਲ ਕੁੱਲ ਤੱਕ ਅਸੀਂ ਵੀਡੀਓ ਪਾ ਦਿਆਂਗੇ
ਵੀਡੀਓ ਉਹਦੀ ਪਾਵਾਂਗੇ ਵੀ ਸਾਨੂੰ ਕੰਪੀਟੀਸ਼ਨ ਲੜਨਾ ਚਾਹੀਦਾ ਜਾਂ ਨਾ, ਕਿਉਂਕਿ ਸਾਡੇ ਵੀ ਇੱਕ ਤਾਏ ਦਾ ਮੁੰਡਾ ਹੁਣ ਜਾਣੀ ਕਿ ਲੈ ਉਹਨੇ ਪਾਉਣੀ ਆ, ਉਹਨੇ ਚੁਆਈ 'ਚ ਪਾਉਣੀ ਆ ਤੇ ਪਹਿਲੇ ਸੂਏ ਝੋਟੀ ਆ ਤੇ ਉਹਨੇ ਵੀ ਪਾਉਣੀ ਆ, ਉਹਦੀ ਵੀਡੀਓ ਬਣਾ ਕੇ ਪਾਵਾਂਗੇ ਆਪਾਂ ਇੱਕ ਅੱਧੇ ਦਿਨ ਤੱਕ, ਸ਼ਾਇਦ ਕੱਲ੍ਹ ਨੂੰ ਹੀ ਪਾ ਦਈਏ ਬਣਾ ਕੇ, ਜਿਹੜੀ ਆਪਾਂ ਮੇਲੇ 'ਤੇ ਪਾਉਣੀ ਆ। ਤੇ ਆ ਆਪਾਂ ਇਹ ਹਣੀ ਹੁੰਦਲ ਬਾਈ ਵਾਲੀ ਦੀ ਵੀ ਆਪਾਂ ਝੋਟੀ ਦੀ ਪਾਵਾਂਗੇ।
ਬਸ ਇਦਾਂ ਹੀ ਆ ਵੀ ਆਪਾਂ ਤਾਂ ਹੀ ਵਿਚਾਰ ਲੈਣਾ ਚਾਹੁੰਦੇ ਆ ਵੀ ਮੈਂ ਵੀਰੇ ਪਹਿਲਾਂ ਤੋਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀਡੀਓ ਦੇ ਵਿੱਚ ਹੀ ਵੀ ਆਪਾਂ ਕੋਈ ਵੀ ਮੇਲਾ ਛੱਡਿਆ ਨਹੀਂ, ਸਾਰੇ ਮੇਲੇ ਅਟੈਂਡ ਕਰਿਆ, ਸਾਰੇ ਮੇਲਿਆਂ ਤੋਂ ਹੀ ਆਪਾਂ ਜਿੰਨੇ ਮੇਲੇ ਲਾਏ ਆ ਪਹਿਲਾਂ ਡੰਗਰਾਂ ਦੇ ਵਧੀਆ ਨਸਲ ਵਾਲਿਆਂ ਦੇ ਲੈ, ਗਾਈ ਜਰਸੀ ਤੋਂ, HF ਤੋਂ, ਮੋਹਰਾ ਤੋਂ, ਝੋਟੀਆਂ ਤੋਂ, ਚਵਾਈ ਤੋਂ, ਸਾਰੇ ਇਨਾਮ ਪਏ ਨੇ ਆਪਣੇ ਕੋਲੇ ਸਾਰਾ ਕੁਛ। ਵਿੱਚ ਥੋੜਾ ਜਿਹਾ ਆ ਕੇ ਪਿੱਛੋਂ ਜੇ ਮੁਕਤਸਰ ਥੋੜਾ ਜਿਹਾ ਥੋੜੇ ਜਿਹਾ ਕੁਛ ਵਿੱਚ ਹੁੰਦੇ ਵੀ ਆਨਸਰ ਮੁਲਾਜ਼ਮੀ ਵਿੱਚ ਜਿਹੜੇ ਸੀ ਥੋੜੇ ਜਿਹੇ 420 ਜੀ ਕਰਕੇ ਸੀ, ਉਦੋਂ ਕਰਕੇ ਵੀਰੇ ਮੈਨੂੰ ਮਨ ਜਿਹਾ ਖੱਟਾ ਪੈ ਗਿਆ ਸੀ, ਮਨ ਟੁੱਟ ਗਿਆ ਸੀ ਵੀ ਨਹੀਂ ਯਾਰ ਆਪਾਂ ਕੀ ਫਾਇਦਾ ਕਿਸੇ ਨਾਲ ਲੜਾਂਗੇ, ਛੱਡੋ ਪਰ।
ਸਹੀ ਆ, ਫਿਰ ਮਨ ਟੁੱਟ ਜਾਂਦਾ ਆ, ਟੁੱਟ ਜਾਂਦਾ ਮਨ। ਹਾਂ, ਜਿਵੇਂ ਬਾਈ ਇੱਥੇ ਨਾ ਅਸੀਂ ਦੱਸਦਾ ਤੁਹਾਨੂੰ।
ਇਸ ਕਰਕੇ ਹੁਣ ਦੁਬਾਰੇ ਫੇਰ ਥੋੜ੍ਹਾ ਜਿਹਾ ਮੈਨੂੰ ਹੋ ਗਏ 6-7 ਕੁ ਸਾਲ ਨਸਲ ਵਾਲੇ ਡੰਗਰ ਆਪਾਂ ਫੇਰ ਰੱਖੇ ਆ ਦੁਬਾਰੇ, ਤੇ ਉਹਦੇ 'ਚ ਹੁਣ ਪ੍ਰਗਟ ਹੋ ਗਿਆ ਬਾਈ।
ਸਹੀ ਆ।
ਇਹ ਬਹੁਤ ਵਾਰੀ ਕਹਿੰਦਾ ਹੁੰਦਾ ਸੀ, ਪਿਛਲੇ ਸਾਲ ਕਹਿੰਦਾ ਰਿਹਾ ਇਹ, ਬਾਈ ਤੂੰ ਪਾ ਕੇ ਦੇਖ, ਪਰ ਮੇਰਾ ਮਨ ਜਿਹਾ ਨਹੀਂ ਸੀ ਉਹਦੇ ਕਰਕੇ ਮੰਨਦਾ। ਚੱਲ ਵੀਰੇ ਹੁਣ ਬਾਕੀ ਤੁਸੀਂ ਕਮੈਂਟ ਕਰੋਗੇ, ਉਹਦੇ 'ਚ ਆਪਾਂ ਨੂੰ ਪਤਾ ਲੱਗ ਜੂ ਵੀ ਮੇਰਾ ਵੀਰ ਕਿਹੜਾ ਆਪਣੇ ਨਾਲ ਸਹਿਯੋਗੀ ਹੈਗਾ, ਕਿੱਦਾਂ ਕਿੱਥੇ ਆਪਾਂ ਨੂੰ ਲਿਜਾ ਰਿਹਾ, ਵੀ ਕਿਹੜਾ ਕਮੈਂਟ ਕਿੱਦਾਂ ਕਰ ਰਿਹਾ, ਫਿਰ ਉਹੋ ਜਿਹਾ ਥੋੜ੍ਹਾ ਜਿਹਾ ਮਨ ਬਣ ਜੂ, ਦੇਖਾਂਗੇ ਵੀ ਕਿੱਦਾਂ ਲੱਗਦਾ ਬਾਈ।
ਪਤਾ ਲੱਗ ਜੂ। ਹਾਂ, ਬਾਕੀ ਬਾਈ ਹੁਣ ਜਿਵੇਂ ਬਾਈ ਨੇ ਦੱਸਿਆ ਮਨ ਟੁੱਟਣ ਵਾਲੀ ਗੱਲ, ਸਾਡਾ ਵੀ ਅਸੀਂ ਵੀਡੀਓ ਬਹੁਤ ਬਣਾਉਂਦੇ ਸੀਗੇ, ਮੰਡੀਆਂ 'ਤੇ ਜਾਂਦੇ ਹੁੰਦੇ ਸੀਗੇ ਅਤੇ ਸਾਡਾ ਵੀ ਇੱਦਾਂ ਹੀ ਸੀਗਾ। ਅਸੀਂ ਫਿਰ ਸਾਡੇ ਨਾਲ ਹੋਇਆ ਕਿ ਅਸੀਂ ਗਏ ਸੀ ਮੰਡੀ 'ਤੇ ਅਤੇ ਉੱਥੇ ਸਾਡਾ ਮਨ ਐਂ ਟੁੱਟ ਗਿਆ। ਉੱਥੇ ਨਾ ਅਸੀਂ ਜੋ ਵੀਡੀਓ ਮੰਡੀ ਰਾਮਪੁਰਾ ਮੰਡੀ 'ਤੇ ਗਏ ਸੀਗੇ ਬਣਾਉਣ, ਉਹਦੇ ਸਾਡਾ ਐਂ ਮੰਨ ਕੇ ਚਲੋ ਸਾਡਾ ਦਿਨ ਹੀ ਮਾੜਾ ਚੱਲਦਾ ਚੜ੍ਹਾ ਹੀ ਸਾਡੇ ਵਾਸਤੇ ਆ, ਕਿੱਦਾਂ ਵੀ ਲਾ ਲਓ। ਅਤੇ ਅਸੀਂ ਵੀਡੀਓ ਬਣਾਉਣ ਲੱਗ ਗਏ, ਉਹ ਮੱਝ ਨੇ ਪੂਸ ਮਾਰ ਕੇ ਨਾਲ ਸਾਡਾ ਫੋਨ ਭੰਨਤਾ, ਨਾਲੇ ਸਾਡੇ ਮੈਕ ਮੂਕ ਟੁੱਟ ਗਏ। ਸਾਡਾ ਮਨ ਜਿਹਾ ਦੁਖੀ ਹੋ ਗਿਆ ਉੱਥੇ ਵੀ ਯਾਰ ਸਾਡਾ। ਫਿਰ ਅਸੀਂ ਫੇਰ ਮਨ ਜਿਹਾ ਢਿੱਲਾ ਪਿਆ ਸਾਡਾ। ਹੁਣ ਫੇਰ ਅਸੀਂ ਕਾਇਮ ਹੋਏ ਹਾਂ ਵੀ ਨਹੀਂ, ਦੁਬਾਰਾ ਵੀਡੀਓ ਪਾਵਾਂਗੇ ਅਤੇ ਆਪਣੇ ਭਾਈਆਂ ਨੂੰ ਵੀਡੀਓ ਵਧੀਆ ਵਧੀਆ ਡੰਗਰਾਂ ਦੀਆਂ, ਪਸ਼ੂਆਂ ਦੀਆਂ ਆਪਾਂ ਲਿਆ ਕੇ ਆਵਾਂਗੇ ਇਹਨਾਂ ਵਾਸਤੇ। ਹੋਰ ਵੀ ਆਪਣੇ ਜਾਨਵਰਾਂ ਦੀਆਂ, ਕੁੱਤਿਆਂ ਬਿੱਲਿਆਂ ਦੀਆਂ ਵੀਡੀਓ ਜ਼ਰੂਰ ਪਾਇਆ ਕਰਾਂਗੇ ਅਤੇ ਸਾਡੇ ਚੈਨਲ ਨਾਲ ਜ਼ਰੂਰ ਬਣੇ ਰਹੋ ਅਤੇ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰ ਦਿਓ।
ਜਿਸ ਤਰ੍ਹਾਂ ਵੀ ਕੋਈ ਸਾਨੂੰ ਕੋਈ ਨਵੀਂ ਚੀਜ਼ ਮਿਲਦੀ ਆ, ਮੈਂ ਉਹ ਹਰ ਇੱਕ ਚੀਜ਼ ਫੋਨ ਦੇ ਵਿੱਚ ਐਡ ਕਰਦਾ।
ਹਾਂ
ਜਿਵੇਂ ਹੁਣ ਪੁਰਾਣਾ ਵਿਰਸਾ ਆਪਣਾ, ਮੈਂ ਹੁਣ ਗੱਡੀ ਦਾ ਕੰਮ ਕਰਦਾ, ਜਾਂਦਾ ਆਉਂਦਾ ਬਾਹਰ, ਬਹੁਤ ਦੇਖਦਾ ਪੁਰਾਣਾ ਵਿਰਸਾ।
ਹਾਂ, ਉਹਦੇ
ਹੁਣ ਬੁੜੀਆਂ ਵਿੱਚ ਬਹੁਤ ਆਪਣੇ ਕਿਸੇ ਨਵੀਂ ਜਾਣਕਿਆਂ ਨੂੰ ਇੱਦਾਂ ਨਹੀਂ ਪਤਾ ਹੋਣਾ ਵੀ ਜਿਵੇਂ ਉਹ ਅੱਡਾ ਲਾ ਕੇ ਦਰੀਆਂ ਦੁਰੀਆਂ ਬੁਣਦੀਆਂ ਨੇ, ਉਹਨਾਂ ਦਾ ਨਹੀਂ ਪਤਾ ਹੋਣਾ ਵੀ ਕਿੱਦਾਂ, ਉਹ ਵੀ ਮੈਂ ਅਟੈਚ ਕਰ ਲੈਂਦਾ ਜਿੱਥੇ ਕਿਤੇ ਵੀ ਕੋਈ ਹੋਵੇ ਹੋਰ ਵੀ ਪੰਜਾਬੀ ਵਿਰਸਾ।
ਹਾਂ ਬਾਈ ਹੋਰ ਵੀ ਆ। ਹਾਂ ਸਹੀ ਆ ਬਾਈ, ਹੋਰ ਵੀ ਆ ਕਿਸੇ ਨੂੰ ਉਹ ਕਹਿ ਦੇਣਾ ਆਪਾਂ ਦੌਣ ਬਾ ਦੌਣ ਵੀ ਨਹੀਂ ਪਾਉਣੀ ਬਾਈ, ਉਹ ਵੀ ਬਣਾਵਾਂਗੇ ਕਿਸੇ ਦਿਨ।
ਹਾਂ, ਬਹੁਤ ਬਹੁਤ ਕੁਛ ਆ। ਉਹ ਥੋੜ੍ਹਾ ਜਿਹਾ ਮੈਂ ਹੁਣ ਇੱਦਾਂ ਇੱਦਾਂ ਜਿੱਥੋਂ ਵੀ ਕੋਈ ਚੀਜ਼ ਪੁਰਾਣੀ ਮਿਲਦੀ ਆ, ਹੁਣ ਜਿਵੇਂ ਕੋਈ ਚਰਖੇ ਹੋ ਗਏ ਜਾਂ ਕੁਛ ਹੋਰ ਹੋ ਗਿਆ, ਪੁਰਾਣੀਆਂ ਚੱਕੀਆਂ ਚੁੱਕੀਆਂ, ਥੋੜ੍ਹਾ ਥੋੜ੍ਹਾ ਚੀਜ਼ ਮੈਂ ਹਰ ਇੱਕ ਚੀਜ਼ ਇਕੱਠੀ ਕਰ ਰਿਹਾ, ਹਰ ਇੱਕ ਚੀਜ਼ ਵੀ ਇਸ ਤਰ੍ਹਾਂ।
ਹਾਂ ਸਹੀ ਆ ਬਾਈ। ਠੀਕ ਆ, ਠੀਕ ਆ ਬਾਈ ਹਣੀ, ਧੰਨਵਾਦ ਵੀਰੇ, ਓਕੇ।
ਠੀਕ ਆ ਵੀਰੇ, thank you, ਧੰਨਵਾਦ ਜੀ, ਧੰਨਵਾਦ, ਓਕੇ ਜੀ ਬਾਈ।